ਸਮੇਂ ਬਾਅਦ ਲਾਈਵ ਹੋਏ ਹਾਂ ਆਪਣੇ ਪੇਜ ਤੇ। ਸ਼ਾਇਦ ਹੀ ਮੈਨੂੰ ਲੱਗਦਾ ਕਿ YouTube, ਕਿਉਂਕਿ ਇਹ ਗੱਲ ਹੁੰਦੀ ਹੈ ਕਿ ਜਦੋਂ ਤੁਸੀਂ ਜ਼ਿਆਦਾ ਸਮੇਂ ਬਾਅਦ ਕੋਈ ਚੀਜ਼ ਕਰਦੇ ਹੋ YouTube ਤੇ, ਤਾਂ ਉਹ ਉਨੀ ਪ੍ਰਮੋਟ ਨਹੀਂ ਕਰਦੀ। ਪਰ ਅੱਜ ਮੈਂ ਲਾਈਵ ਹੋਇਆ ਇੱਕ ਘਟਨਾ ਲੈ ਕੇ, ਜੋ ਘਟਨਾ ਬੜੀ ਹੀ ਜਿਵੇਂ ਕਹਿ ਦਈਏ ਕਿ ਅਦਭੁਤ ਜਿਹੀ ਘਟਨਾ ਗੀ, ਕਿਉਂਕਿ ਇਸ ਘਟਨਾ ਦੇ ਵਿੱਚ ਦੋ ਪੁਲਿਸ ਵਾਲਿਆਂ ਦਾ ਹੀ ਰੋਲ ਹੈ। ਇੱਕ ਪੁਲਿਸ ਵਾਲੀ ਹੁੰਦੀ ਹੈ, ਇੱਕ ਪੁਲਿਸ ਵਾਲਾ ਹੁੰਦਾ। ਗੱਲ ਹੈ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਜਲੌਨ, ਇਸ ਦਾ ਥਾਣਾ ਕਠੂਨੰਦ। ਗੱਲ 5 ਦਸੰਬਰ 2025 ਦੀ ਆ, ਰਾਤ ਨੂੰ ਤਕਰੀਬਨ 9:17 ਮਿੰਟ ਦੀ ਹੈ। ਇੱਥੇ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਜਿਹੜੇ ਸਰਕਾਰੀ ਕੁਆਟਰ ਹੁੰਦੇ ਆ ਉਹਨਾਂ ਦੇ ਵਿੱਚ। ਤਾਂ ਹੁਣ ਜਦੋਂ ਗੋਲੀ ਚੱਲਦੀ ਹੈ ਸਰਕਾਰੀ ਕੁਆਟਰਾਂ ਦੇ ਵਿੱਚ, ਤਾਂ ਪੁਲਿਸ ਹੁੰਦੀ ਹੈ ਉੱਥੇ, ਸਾਰੇ ਅਲਰਟ ਹੋ ਜਾਂਦੇ ਆ ਵੀ ਇਹ ਕੀ ਗੱਲ ਹੋਈ। ਤਾਂ ਉਹ ਦੇਖਦੇ ਇੱਕ ਕੁੜੀ ਜੋ ਕਿ ਟਰੈਕ ਸੂਟ ਪਾਇਆ ਹੁੰਦਾ, ਉੱਤੇ ਟੋਪੀ ਲੈਤੀ ਹੁੰਦੀ ਹੈ, ਬੈਗ ਪਾਇਆ ਹੁੰਦਾ, ਮੂੰਹ ਢੱਕਿਆ ਹੁੰਦਾ, ਉਹ ਉੱਥੋਂ ਭੱਜਦੀ ਨਜ਼ਰ ਆਉਂਦੀ ਹੈ। ਤਾਂ ਹੁਣ ਸਾਰੇ ਦੇਖਦੇ ਆ ਕਿ ਇਹ ਜੋ ਗੋਲੀ ਚੱਲੀ ਹੈ ਕਿੱਥੇ ਚੱਲੀ ਹੈ, ਕਿਹੜੇ ਘਰ 'ਚ ਚੱਲੀ ਹੈ। ਤਾਂ ਇਹ ਜੋ ਗੋਲੀ ਚੱਲੀ ਸੀ, ਇਹ ਅਰੁਣ ਕੁਮਾਰ ਰਾਏ ਜੋ ਕਿ ਇਸ ਥਾਣੇ ਦਾ ਇੰਸਪੈਕਟਰ ਸੀ, ਉਸ ਦੇ ਘਰ ਚੱਲੀ ਸੀ। ਹੁਣ ਉੱਥੇ ਜਦੋਂ ਪੁਲਿਸ ਵਾਲੇ ਪਹੁੰਚਦੇ ਆ, ਦੇਖਦੇ ਆ ਤਾਂ ਮੱਛਰਦਾਨੀ ਲੱਗੀ ਹੁੰਦੀ ਹੈ, ਮੰਜੇ ਤੇ ਜੋ ਅਰੁਣ ਕੁਮਾਰ ਹੁੰਦਾ ਇਹ ਪਿਆ ਹੁੰਦਾ, ਇਸ ਦੇ ਸਿਰ ਵਿੱਚ ਗੋਲੀ ਲੱਗੀ ਹੁੰਦੀ ਹੈ ਤੇ ਜੋ ਇਸ ਦਾ ਸਰਵਿਸ ਰਿਵਾਲਵਰ ਹੁੰਦਾ ਉਹ ਇਸ ਦੇ ਢਿੱਡ ਉੱਤੇ ਹੀ ਪਿਆ ਹੁੰਦਾ। ਹੁਣ ਇਸ ਨੂੰ ਚੱਕਿਆ ਜਾਂਦਾ, ਚੱਕ ਕੇ ਹਸਪਤਾਲ ਲਿਜਾਇਆ ਜਾਂਦਾ, ਪਰ ਉੱਥੇ ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਕਿ ਅਰੁਣ ਕੁਮਾਰ ਦੀ ਤਾਂ ਮੌਤ ਹੋ ਗਈ। ਹੁਣ ਪੁਲਿਸ ਤਫਤੀਸ਼ ਕਰਦੀ ਹੈ ਕਿ ਆਖਰ ਜੋ ਇਹ ਕੁੜੀ ਸੀ ਇਹ ਕੌਣ ਸੀ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਕੁੜੀ ਸੀ ਇਹ ਮੀਨਾਕਸ਼ੀ ਸ਼ਰਮਾ ਸੀ, ਜੋ ਕਿ ਪੁਲਿਸ ਵਾਲੀ ਹੈ। ਹੁਣ ਪੁਲਿਸ ਇਸ ਦੀ ਤਲਾਸ਼ ਕਰਦੀ ਹੈ ਤੇ ਆਖਰ ਮੀਨਾਕਸ਼ੀ ਸ਼ਰਮਾ ਜੋ ਹੁੰਦੀ ਹੈ ਉਹ ਪੁਲਿਸ ਦੇ ਹੱਥ ਆ ਜਾਂਦੀ ਹੈ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਅਰੁਣ ਕੁਮਾਰ ਰਾਏ ਹੁੰਦਾ ਹੈ, ਇਹ 1997 ਦੇ ਵਿੱਚ ਪੁਲਿਸ ਵਿੱਚ ਭਰਤੀ ਹੋਇਆ ਸੀ ਮੁਲਾਜ਼ਮ ਦੇ ਤੌਰ ਤੇ, ਤੇ ਉਸ ਤੋਂ ਬਾਅਦ ਫਿਰ ਇਹ 2019 ਦੇ ਵਿੱਚ ਸਬ ਇੰਸਪੈਕਟਰ ਬਣਦਾ, 2022 ਦੇ ਵਿੱਚ ਜਾ ਕੇ ਇਹ ਇੰਸਪੈਕਟਰ ਬਣ ਜਾਂਦਾ ਤੇ ਇਸ ਦੀ ਜੋ ਡਿਊਟੀ ਆ ਉਹ ਇੱਥੇ ਲੱਗ ਜਾਂਦੀ ਹੈ। ਤੇ ਜੋ ਉਧਰ ਇਹ ਮੀਨਾਕਸ਼ੀ ਸ਼ਰਮਾ ਹੁੰਦੀ ਹੈ, ਇਹ 2014 ਦੇ ਵਿੱਚ ਭਰਤੀ ਹੁੰਦੀ ਹੈ ਪੁਲਿਸ ਦੇ ਵਿੱਚ।
ਜਦੋਂ ਇਹ ਭਰਤੀ ਹੁੰਦੀ ਹੈ ਤਾਂ ਇਸ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ ਨੇ ਇੱਕ ਸਿਪਾਹੀ ਦੇ ਨਾਲ। ਸਿਪਾਹੀ ਦੇ ਨਾਲ ਇਸ ਦਾ ਪ੍ਰੇਮ ਸੰਬੰਧ ਚੱਲ ਪੈਂਦਾ। ਉਸ ਤੋਂ ਬਾਅਦ ਜਦੋਂ ਪ੍ਰੇਮ ਸੰਬੰਧ ਚੱਲਦਾ ਹੈ ਤਾਂ ਜੋ ਸਿਪਾਹੀ ਹੁੰਦਾ ਹੈ ਉਸ ਦਾ ਵਿਆਹ ਹੋ ਜਾਂਦਾ ਹੈ, ਤਾਂ ਇਹ ਉਸ ਉੱਤੇ FIR ਦਰਜ ਕਰਵਾ ਦਿੰਦੀ ਹੈ ਕਿ ਇਸ ਨੇ ਮੇਰੇ ਨਾਲ ਧੋਖਾ ਕੀਤਾ। ਤਾਂ ਫਿਰ ਉੱਥੇ ਇਸ ਦੀ ਉੱਥੋਂ ਬਦਲੀ ਕਰ ਦਿੱਤੀ ਜਾਂਦੀ ਹੈ, ਉਹ ਥਾਣੇ ਵਿੱਚੋਂ ਬਦਲੀ ਕਰ ਦਿੱਤੀ ਜਾਂਦੀ ਹੈ ਤੇ ਫਿਰ ਇਹ ਆ ਜਾਂਦੀ ਹੈ ਜੋ ਇਹ ਅਰੁਣ ਕੁਮਾਰ ਰਾਏ ਹੁੰਦਾ ਹੈ, ਇਸ ਦੇ ਨਾਲ ਇੱਕ ਥਾਣੇ ਦੇ ਵਿੱਚ ਇਸ ਦੀ ਪੋਸਟਿੰਗ ਹੋ ਜਾਂਦੀ ਹੈ। ਇਹ ਜੋ ਮੀਨਾਕਸ਼ੀ ਸ਼ਰਮਾ ਸੀ, ਇਹ ਬੜੀ ਲਗਜ਼ਰੀ ਲਾਈਫ ਜਿਉਂਦੀ ਸੀ। ਇਸ ਕੋਲ 3 ਤਾਂ ਮੋਬਾਈਲ ਸੀ, 4 ਸਿਮ ਸੀ, ਜਾਣੀ ਆਪਣੇ ਆਪ ਨੂੰ ਇਹ ਹੈ ਤਾਂ ਪੁਲਿਸ ਮੁਲਾਜ਼ਮ ਸੀ, ਪਰ ਇਹ ਆਪਣੇ ਆਪ ਨੂੰ ਅਫਸਰਾਂ ਤੋਂ ਘੱਟ ਨਹੀਂ ਸਮਝਦੀ ਸੀ ਤੇ ਪੁਲਿਸ ਵਾਲਿਆਂ ਨਾਲ ਤਾਂ ਇਹ ਹੁਣ ਗੱਲ ਹੀ ਨਹੀਂ ਕਰਦੀ ਸੀ। ਇਹ ਗੱਲ ਅਫਸਰਾਂ ਦੇ ਨਾਲ ਹੀ ਕਰਕੇ ਰਾਜੀ ਸੀ। ਇਸ ਨੂੰ ਲੱਗਦਾ ਸੀ ਕਿ ਮੈਂ ਤਾਂ ਅਫਸਰ ਹੀ ਹਾਂ। ਫਿਰ ਇਹ ਜਦੋਂ ਇੱਕ ਥਾਣੇ ਦੇ ਵਿੱਚ ਦੋਨਾਂ ਦੀ ਇਹਨਾਂ ਦੀ ਪੋਸਟਿੰਗ ਹੋ ਜਾਂਦੀ ਹੈ, ਅਰੁਣ ਕੁਮਾਰ ਦੀ ਅਤੇ ਮੀਨਾਕਸ਼ੀ ਸ਼ਰਮਾ ਦੀ, ਤਾਂ ਉੱਥੇ ਅਰੁਣ ਕੁਮਾਰ ਅਤੇ ਮੀਨਾਕਸ਼ੀ ਸ਼ਰਮਾ ਦੋਨਾਂ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ ਨੇ। ਨਜ਼ਦੀਕੀਆਂ ਕਾਫੀ ਹੋ ਜਾਂਦੀਆਂ, ਇਹ ਚਰਚਾ ਵੀ ਚੱਲ ਪੈਂਦੀ ਹੈ ਕਿ ਇਹਨਾਂ ਦੀਆਂ ਆਪਸ ਵਿੱਚ ਨਜ਼ਦੀਕੀਆਂ ਨੇ। 7 ਮਹੀਨੇ ਤਕਰੀਬਨ ਇਹ ਉੱਥੇ ਰਹਿੰਦੇ ਨੇ ਤੇ 7 ਮਹੀਨਿਆਂ ਦੇ ਵਿੱਚ ਇੱਕ ਦੂਜੇ ਦੇ ਬੜੇ ਜ਼ਿਆਦਾ ਕਲੋਜ਼ ਆ ਜਾਂਦੇ ਆ। ਉਸ ਤੋਂ ਬਾਅਦ ਜੋ ਅਰੁਣ ਸ਼ਰਮਾ ਹੁੰਦਾ, ਅਰੁਣ ਕੁਮਾਰ ਰਾਏ ਹੁੰਦਾ ਇੰਸਪੈਕਟਰ, ਉਸ ਦੀ ਇਸ ਥਾਣੇ ਦੇ ਵਿੱਚ, ਕਠੋਨਾ ਥਾਣੇ ਦੇ ਵਿੱਚ ਆ ਕੇ ਪੋਸਟਿੰਗ ਹੋ ਜਾਂਦੀ ਹੈ ਤੇ ਜੋ ਮੀਨਾਕਸ਼ੀ ਸ਼ਰਮਾ ਹੁੰਦੀ ਹੈ ਇਸ ਦੀ ਕਿਤੇ ਹੋਰ ਪੋਸਟਿੰਗ ਹੋ ਜਾਂਦੀ ਹੈ। ਪਰ ਜੋ ਮੀਨਾਕਸ਼ੀ ਸ਼ਰਮਾ ਸੀ ਉਹ ਇਸ ਉੱਤੇ ਬੜਾ ਦਬਦਬਾ ਰੱਖਦੀ ਸੀ, ਕਿਉਂਕਿ ਸੁਣਨ ਵਿੱਚ ਆਇਆ ਕਿ ਉਸ ਕੋਲ ਇਸ ਦੀਆਂ ਅਸ਼ਲੀਲ ਵੀਡੀਓ ਤੇ ਫੋਟੋਆਂ ਵੀ ਸੀ, ਜਿਸ ਕਰਕੇ ਉਹ ਇਸ ਨੂੰ ਬਲੈਕਮੇਲ ਕਰਦੀ ਸੀ। ਤਾਂ ਜੋ ਇਹ ਅਰੁਣ ਕੁਮਾਰ ਰਾਏ ਇੰਸਪੈਕਟਰ ਸੀ, ਇਹ ਬਹੁਤ ਜ਼ਿਆਦਾ ਡਰਦਾ ਸੀ ਮੀਨਾਕਸ਼ੀ ਸ਼ਰਮਾ ਤੋਂ। ਇਸ ਨੂੰ ਦੇਖ ਕੇ ਤਾਂ ਇਸ ਨੂੰ ਬੜਾ ਜ਼ਿਆਦਾ ਡਰ ਲੱਗਦਾ ਸੀ ਕਿ ਇਹ ਔਰਤ ਮੇਰਾ ਘਰ ਬਰਬਾਦ ਕਰ ਦੇਵੇਗੀ, ਕਿਉਂਕਿ ਜੋ ਅਰੁਣ ਕੁਮਾਰ ਰਾਏ ਸੀ, ਇਸ ਦਾ ਪਰਿਵਾਰ ਸੀ, ਇਸ ਦਾ ਜੋ ਬੇਟਾ ਸੀ ਉਹ ਨੀਟ ਦੀ ਤਿਆਰੀ ਕਰ ਰਿਹਾ ਸੀ ਤੇ ਹੁਣ ਇਹ ਡਰਦਾ ਹੈ ਕਿ ਮੈਨੂੰ ਇਹ ਜੋ ਔਰਤ ਹੈ ਇਹ ਮੈਨੂੰ ਬਰਬਾਦ ਕਰ ਦੇਵੇਗੀ, ਮੇਰਾ ਘਰ ਬਰਬਾਦ ਕਰ ਦੇਵੇਗੀ, ਕਿਉਂਕਿ ਸੁਣਨ ਵਿੱਚ ਆਇਆ ਕਿ ਇਹ ਜੋ ਮੀਨਾਕਸ਼ੀ ਸ਼ਰਮਾ ਸੀ ਇਹ ਉਸ ਨੂੰ ਡਰਾਵੇ ਦਿੰਦੀ ਸੀ ਕਿ ਮੇਰੀਆਂ ਤੇਰੇ ਕੋਲ ਵੀਡੀਓ ਨੇ, ਤੇਰੀਆਂ ਵੀਡੀਓ ਨੇ, ਤੇਰੀਆਂ ਫੋਟੋਆਂ ਨੇ, ਮੈਂ ਇਹ ਵਾਇਰਲ ਕਰ ਦੇਵਾਂਗੀ, ਤੈਨੂੰ ਬਰਬਾਦ ਕਰ ਦੇਵਾਂਗੀ। ਹੁਣ ਦੱਸਿਆ ਜਾਂਦਾ ਕਿ ਮੀਨਾਕਸ਼ੀ ਸ਼ਰਮਾ ਦਾ ਫਰਵਰੀ 2026 ਦੇ ਵਿੱਚ ਵਿਆਹ ਹੁੰਦਾ ਹੈ, ਤਾਂ ਉਹ ਅਰੁਣ ਰਾਏ ਨੂੰ ਕਹਿੰਦੇ ਆ ਕਿ ਮੈਨੂੰ 25 ਲੱਖ ਰੁਪਈਆ ਚਾਹੀਦਾ, ਤੂੰ ਹੀ ਮੇਰੇ ਵਿਆਹ ਵਾਸਤੇ ਪੈਸੇ ਦੇਵੇਂਗਾ। ਤਾਂ ਹੁਣ ਜੋ ਅਰੁਣ ਕੁਮਾਰ ਰਾਏ ਹੁੰਦਾ ਹੈ, ਉਸ ਨੂੰ ਲੱਗਦਾ ਹੈ ਕਿ ਮੈਂ ਤਾਂ ਫਸ ਗਿਆ, ਜੇ ਨਹੀਂ ਪੈਸੇ ਦਿੰਦਾ ਤਾਂ ਵੀ ਮੈਂ ਮਰੂੰਗਾ, ਜੇ ਦਿੰਨਾ ਤਾਂ ਵੀ ਮੈਂ ਮਰੂੰਗਾ, ਕਿਉਂਕਿ ਇੰਨੇ ਪੈਸੇ 25 ਲੱਖ ਰੁਪਈਆ ਬਹੁਤ ਵੱਡੀ ਅਮਾਉਂਟ ਹੁੰਦੀ ਹੈ। ਹੁਣ ਸਮਾਂ ਲੰਘਦਾ, ਪਰ 5 ਦਸੰਬਰ 2025 ਨੂੰ ਰਾਤ ਨੂੰ ਤਕਰੀਬਨ 9:15 ਮਿੰਟ 32 ਸਕਿੰਟ ਤੇ CCTV ਕੈਮਰੇ ਵਿੱਚ ਜੋ ਦੇਖਿਆ ਜਾਂਦਾ ਹੈ ਕਿ ਇੱਕ ਔਰਤ ਇਸ ਦੇ, ਉਹੀ ਔਰਤ ਮੀਨਾਕਸ਼ੀ ਸ਼ਰਮਾ, ਇਸ ਦੇ ਕੁਆਟਰ ਦੇ ਵਿੱਚ ਜਾਂਦੀ ਨਜ਼ਰ ਆਉਂਦੀ ਹੈ। ਇੱਕ ਹੋਰ ਗੱਲ ਕਿ ਜੋ ਮੀਨਾਕਸ਼ੀ ਸ਼ਰਮਾ ਸੀ, ਇਹ 10 ਦਿਨਾਂ ਤੋਂ ਛੁੱਟੀ ਤੇ ਚੱਲ ਰਹੀ ਸੀ। ਇਹਨੇ ਛੁੱਟੀ ਲੈਤੀ ਹੋਈ ਸੀ, ਪਰ ਛੁੱਟੀ ਇਸ ਦੀ ਮਨਜ਼ੂਰ ਨਹੀਂ ਹੋਈ ਸੀ। ਇਸ ਕਰਕੇ ਇਹ ਬਸ ਐਦਾਂ ਹੀ ਆਪਣੀ ਜੋ ਡਿਊਟੀ ਸੀ ਉਸ ਤੋਂ ਗਾਇਬ ਹੋ ਗਈ 10 ਦਿਨਾਂ ਤੋਂ। ਪਰ ਇਹ ਅਰੁਣ ਕੁਮਾਰ ਰਾਏ ਦੇ ਹੀ ਇਰਦ ਗਿਰਦ ਘੁੰਮ ਰਹੀ ਸੀ ਤੇ ਇਸ ਨੂੰ ਬਾਰ-ਬਾਰ ਫੋਰਸ ਕਰ ਰਹੀ ਸੀ, ਇਸ ਨੂੰ ਬਲੈਕਮੇਲ ਕਰ ਰਹੀ ਸੀ ਕਿ ਤੂੰ ਮੈਨੂੰ ਪੈਸੇ ਦੇ, ਨਹੀਂ ਤਾਂ ਮੈਂ ਤੇਰੀ ਜ਼ਿੰਦਗੀ ਬਰਬਾਦ ਕਰ ਦੇਵਾਂਗੀ। ਇੱਕ ਪੁਲਿਸ ਵਾਲੀ ਪੁਲਿਸ ਵਾਲੇ ਨਹੀਂ, ਜਾਣੀ ਬੰਦਾ ਪਹਿਲਾਂ ਇਹ ਕੰਮ ਕਰ ਤਾਂ ਲੈਂਦਾ ਹੈ, ਪਰ ਉਸ ਤੋਂ ਬਾਅਦ ਜੋ ਇਸ ਦੇ ਨਤੀਜੇ ਹੁੰਦੇ ਆ ਉਹ ਬੜੇ ਹੀ ਮਾੜੇ ਹੁੰਦੇ ਨੇ। ਜਿਵੇਂ ਅਰੁਣ ਰਾਏ ਨੇ ਜੋ ਮੀਨਾਕਸ਼ੀ ਸ਼ਰਮਾ ਸੀ ਉਸ ਨਾਲ ਨਜ਼ਦੀਕੀਆਂ ਤਾਂ ਵਧਾਈਆਂ, ਉਸ ਨਾਲ ਸੰਬੰਧ ਵੀ ਬਣਾਏ ਹੋਣਗੇ, ਇਹਨਾਂ ਦੀ ਬੜੀ ਜ਼ਿਆਦਾ ਨੇੜਤਾ ਹੋ ਜਾਂਦੀ ਹੈ, 7 ਮਹੀਨੇ ਬੜਾ ਇੱਕ ਦੂਜੇ ਦੇ ਕਲੋਜ਼ ਰਹਿੰਦੇ ਨੇ। ਪਰ ਉਸ ਤੋਂ ਬਾਅਦ ਜੋ ਹੁੰਦਾ ਹੈ, 5 ਦਸੰਬਰ 2025 ਨੂੰ ਰਾਤ ਨੂੰ 9:15 ਮਿੰਟ 32 ਸਕਿੰਟ ਤੇ ਜੋ CCTV ਕੈਮਰੇ ਵਿੱਚ ਫੁਟੇਜ ਆਉਂਦੀ ਹੈ ਕਿ 3 ਮਿੰਟਾਂ ਲਈ ਇਹ ਜੋ ਮੀਨਾਕਸ਼ੀ ਸ਼ਰਮਾ ਹੁੰਦੀ ਹੈ, ਇਹ ਅਰੁਣ ਰਾਏ ਦੇ ਕੁਆਟਰ ਦੇ ਵਿੱਚ ਜਾਂਦੀ ਹੈ ਤੇ ਉੱਥੇ ਜਾਣ ਤੋਂ ਬਾਅਦ ਜਦੋਂ ਇਹ ਵਾਪਸ ਨਿਕਲਦੀ ਹੈ, ਗੋਲੀ ਦੀ ਆਵਾਜ਼ ਵੀ ਆਉਂਦੀ ਹੈ ਤੇ 3 ਮਿੰਟਾਂ ਬਾਅਦ ਇਹ ਵਾਪਸ ਆ ਜਾਂਦੀ ਹੈ। ਪਰ ਜਦੋਂ ਪੁਲਿਸ ਵਾਲੇ ਜਾਂਦੇ ਆ, ਪੁਲਿਸ ਵਾਲੇ ਜਾ ਕੇ ਦੇਖਦੇ ਨੇ ਤਾਂ ਅਰੁਣ ਰਾਏ ਦੀ ਲਾਸ਼ ਪਈ ਹੁੰਦੀ ਹੈ, ਇਸ ਦੇ ਸਿਰ ਦੇ ਵਿੱਚ ਗੋਲੀ ਵੱਜੀ ਹੁੰਦੀ ਹੈ ਤੇ ਜੋ ਇਸ ਦਾ ਸਰਵਿਸ ਰਿਵਾਲਵਰ ਹੁੰਦਾ ਇਸ ਦੇ ਪੇਟ ਉੱਤੇ ਪਿਆ ਹੁੰਦਾ। ਹੁਣ ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਤਫਤੀਸ਼ ਕਰ ਰਹੀ ਹੈ ਕਿ ਆਖਰ ਇਹ ਜੋ ਅਰੁਣ ਰਾਏ ਦੀ ਮੌਤ ਹੋਈ ਹੈ, ਉਸ ਨੇ ਸੁਸਾਈਡ ਕੀਤੀ ਹੈ ਜਾਂ ਉਸ ਦਾ ਕਤਲ ਕੀਤਾ ਗਿਆ ਜਾਂ ਕੋਈ ਹੋਰ ਗੱਲ ਹੈ। ਇਹ ਚੀਜ਼ ਦੀ ਪੁਲਿਸ ਤਫਤੀਸ਼ ਕਰ ਰਹੀ ਹੈ। ਪਰ ਜੋ ਇਹ ਮੀਨਾਕਸ਼ੀ ਸ਼ਰਮਾ ਗੀ, ਇਸ ਦਾ ਜੋ ਬੈਕਗ੍ਰਾਉਂਡ ਹੈ ਇਹ ਵੀ ਕੋਈ ਬਾਹਲਾ ਵਧੀਆ ਨਹੀਂ, ਕਿਉਂਕਿ ਇਸ ਨੇ ਪਹਿਲਾਂ ਵੀ ਇੱਕ ਪੁਲਿਸ ਵਾਲੇ ਦੇ ਨਾਲ ਨਜ਼ਦੀਕੀਆਂ ਵਧਾਈਆਂ ਸੀ ਤੇ ਉਸ ਦੇ ਨਾਲ ਫਿਰ ਜਦੋਂ ਉਸਨੇ ਵਿਆਹ ਕਰਵਾ ਲਿਆ ਤਾਂ ਇਸ ਨੇ ਉਸ ਉੱਪਰ FIR ਦਰਜ ਕਰ ਲਿੱਤੀ।
ਕਿਉਂਕਿ ਬੰਦਾ, ਗੱਲ ਉਹੀ ਹੈ ਕਿ ਬੰਦਾ ਗਲਤ ਕਰਨ ਲੱਗਿਆ ਕਦੇ ਨਹੀਂ ਸੋਚਦਾ, ਉਸ ਨੂੰ ਇਹ ਨਹੀਂ ਲੱਗਦਾ ਕਿ ਮੈਂ ਜੋ ਇਹ ਕਰ ਰਿਹਾ ਇਸ ਦਾ ਜੋ ਨਤੀਜਾ ਕਿੰਨਾ ਘਾਤਕ ਹੋਵੇਗਾ, ਇਹ ਮੇਰੇ ਲਈ ਕਿੰਨਾ ਹਾਨੀਕਾਰਕ ਹੋ ਸਕਦਾ। ਜੋ ਅਰੁਣ ਰਾਏ ਸੀ ਉਸ ਦੀ ਵੀ ਗਲਤੀ ਸੀ, ਉਸ ਨੇ ਆਪ ਤੋਂ ਬੜੀ ਛੋਟੀ ਉਮਰ ਦੀ ਜੋ ਉਸ ਦੀ ਪੁਲਿਸ ਅਧਿਕਾਰੀ ਸੀ ਉਸ ਦੇ ਨਾਲ ਨਜ਼ਦੀਕੀਆਂ ਵਧਾ ਲਈਆਂ, ਪਰ ਉਦੋਂ ਦਾ ਉਸ ਨੂੰ ਇਹ ਲੱਗਿਆ ਹੋਵੇਗਾ ਕਿ ਸਭ ਕੁਝ ਠੀਕ ਹੈ, ਬੜੀ ਜ਼ਿੰਦਗੀ ਵਧੀਆ ਲੱਗੀ ਹੋਵੇਗੀ ਕਿ ਨਜ਼ਾਰੇ ਲੈਂਦੇ ਹਾਂ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਜੋ ਮੀਨਾਕਸ਼ੀ ਸ਼ਰਮਾ ਹੈ ਉਹ ਉਸ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਰੋੜਾ ਬਣ ਜਾਏਗੀ, ਸਭ ਤੋਂ ਵੱਡਾ ਉਸ ਨੂੰ ਦੁਖੀ ਕਰਨ ਵਾਲਾ ਇਹ ਇਨਸਾਨ ਬਣ ਜਾਏਗਾ। ਕਿ ਪਹਿਲਾਂ ਤਾਂ ਉਹਨਾਂ ਨੇ ਬੜੀਆਂ ਰੰਗ ਰਲੀਆਂ ਵੀ ਮਨਾਈਆਂ ਹੋਣਗੀਆਂ, ਸਭ ਕੁਝ ਕੀਤਾ ਹੋਊ, ਕਿਉਂਕਿ 7 ਮਹੀਨੇ ਇਹ ਇੱਕੋ ਥਾਣੇ ਦੇ ਵਿੱਚ ਰਹਿੰਦੇ ਨੇ। ਤੇ ਉਸ ਤੋਂ ਬਾਅਦ ਹੁਣ ਜਦੋਂ ਮੀਨਾਕਸ਼ੀ ਸ਼ਰਮਾ ਅਰੁਣ ਰਾਏ ਦਾ ਜੋ ਭੇਤ ਪਾ ਜਾਂਦੀ ਹੈ, ਜਿਵੇਂ ਆਪਾਂ ਕਹਿੰਦੇ ਕਿ ਭੇਤ ਪਾ ਗਈ, ਭੇਤ ਪਾਉਣ ਤੋਂ ਬਾਅਦ ਫਿਰ ਯੂਜ਼ ਟੂ ਹੋ ਜਾਂਦਾ ਕੰਮ, ਤੇ ਹੁਣ ਜੋ ਮੀਨਾਕਸ਼ੀ ਸ਼ਰਮਾ ਸੀ ਉਹ ਇਸ ਉੱਪਰ ਹਾਵੀ ਹੋ ਗਈ ਤੇ ਇਸ ਤੋਂ ਪੈਸੇ ਵੀ ਖਾਂਦੀ ਹੋਵੇਗੀ। ਤੇ ਹੁਣ ਵੀ ਇਹੀ ਦੱਸਿਆ ਜਾਂਦਾ ਕਿ 25 ਲੱਖ ਰੁਪਈਆ, 25 ਲੱਖ ਰੁਪਏ ਦੀ ਮੰਗ ਕਰ ਰਹੀ ਸੀ ਅਰੁਣ ਰਾਏ ਤੋਂ ਮੀਨਾਕਸ਼ੀ ਸ਼ਰਮਾ ਕਿ ਉਸ ਦਾ ਫਰਵਰੀ 2026 ਚ ਵਿਆਹ ਗਾ, ਇਸ ਲਈ ਉਸ ਨੂੰ ਪੈਸੇ ਦਿਓ, ਪੈਸੇ ਦਿਓ, ਨਹੀਂ ਉਸ ਦੇ ਕੋਲ ਅਰੁਣ ਰਾਏ ਦੀਆਂ ਜੋ ਵੀਡੀਓ ਸੀ, ਅਸ਼ਲੀਲ ਵੀਡੀਓ ਸੀ, ਫੋਟੋਆਂ ਸੀ, ਜੋ ਦੱਸਿਆ ਜਾ ਰਿਹਾ, ਕਿਉਂਕਿ ਜੋ ਮੀਨਾਕਸ਼ੀ ਸ਼ਰਮਾ ਸੀ ਉਹ ਤਾਂ ਵਿਆਹੀ ਨਹੀਂ ਹੋਈ ਸੀ, ਪਰ ਜੋ ਅਰੁਣ ਰਾਏ ਸੀ ਉਹ ਤਾਂ ਵਿਆਹਿਆ ਹੋਇਆ ਸੀ ਤੇ ਉਸ ਨੂੰ ਤਾਂ ਇਹ ਲੱਗ ਰਿਹਾ ਸੀ ਕਿ ਮੇਰਾ ਘਰ ਬਰਬਾਦ ਹੋ ਜਾਏਗਾ, ਪਰ ਇੱਧਰ ਮੀਨਾਕਸ਼ੀ ਸ਼ਰਮਾ ਨੂੰ ਲੱਗ ਰਿਹਾ ਸੀ ਕਿ ਹੁਣ ਮੁਰਗਾ ਫਸ ਗਿਆ, ਇਸ ਨੂੰ ਹਲਾਲ ਕੀਤਾ ਜਾਵੇ, ਕਿ ਇਸ ਤੋਂ ਪੈਸੇ ਲੈਤੇ ਜਾਣ, ਪੈਸੇ ਠੱਗੇ ਜਾਣ, ਇਸ ਨੂੰ ਬਲੈਕਮੇਲ ਕੀਤਾ ਜਾਵੇ। ਪਰ ਇਹ ਸਭ ਦੇ ਵਿੱਚ ਦੋ ਬਹੁਤ ਵੱਡੇ ਨੁਕਸਾਨ ਹੋ ਗਏ, ਇੱਕ ਬੰਦੇ ਦੀ ਤਾਂ ਮੌਤ ਹੋ ਗਈ ਤੇ ਦੂਜਾ ਹੁਣ ਮੀਨਾਕਸ਼ੀ ਸ਼ਰਮਾ ਦੀ ਵੀ ਜੋ ਜ਼ਿੰਦਗੀ ਆ ਉਹ ਸ਼ਾਇਦ ਇਸ ਤੋਂ ਬਾਅਦ ਜੇਲ੍ਹ ਦੇ ਵਿੱਚ ਹੀ ਕੱਟੇਗੀ। ਇਸ ਕਰਕੇ ਕਹਿੰਦੇ ਨੇ ਕਿ ਜਦੋਂ ਆਪਾਂ ਕੋਈ ਗਲਤ ਕੰਮ ਕਰਦੇ ਹਾਂ, ਆਪਾਂ ਨੂੰ ਪਤਾ ਹੁੰਦਾ ਕਿ ਇਹ ਗਲਤ ਹੈ, ਪਰ ਆਪਾਂ ਫੇਰ ਵੀ ਉਸ ਨੂੰ ਕਰਦੇ ਹਾਂ ਕਿਉਂਕਿ ਉਹ ਆਪਾਂ ਨੂੰ ਚੰਗਾ ਲੱਗਦਾ ਹੈ ਕਿ ਇਹ ਵਧੀਆ। ਕਿਉਂਕਿ ਜਦੋਂ ਕੋਈ ਆਪਾਂ ਗਲਤ ਕੰਮ ਕਰਦੇ ਹਾਂ ਤਾਂ ਉਹ ਇੱਕ ਵਾਰ ਆਪਾਂ ਨੂੰ ਵਧੀਆ ਲੱਗਦਾ ਹੀ ਲੱਗਦਾ, ਭਾਵੇਂ ਉਹ ਪੈਸੇ ਕਮਾਉਣ ਦਾ ਕੋਈ ਢੰਗ ਹੋਵੇ, ਸੌਖਾ ਤਰੀਕਾ ਹੋਵੇ, ਜਾਂ ਕੋਈ ਐਦਾਂ ਦਾ ਹੋਵੇ, ਜਾਣੀ ਨਜਾਇਜ਼ ਸੰਬੰਧਾਂ ਦਾ ਹੋਵੇ, ਉਹ ਇੱਕ ਵਾਰ ਬੰਦੇ ਨੂੰ ਬੜਾ ਵਧੀਆ ਲੱਗਦਾ, ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਉਣ ਵਾਲਾ ਜੋ ਸਮਾਂ ਗਾ ਉਹ ਬੜਾ ਜ਼ਿਆਦਾ ਘਾਤਕ ਮੇਰੇ ਲਈ ਸਿੱਧ ਹੋ ਸਕਦਾ।
ਤੇ ਫਿਰ ਉਸ ਦੇ ਜੋ ਨਤੀਜੇ ਨਿਕਲਦੇ ਆ ਬੜੇ ਜ਼ਿਆਦਾ ਘਾਤਕ ਨਿਕਲਦੇ ਆ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਪੁਲਿਸ ਵਾਲੀ ਨੇ ਹੀ ਪੁਲਿਸ ਵਾਲੇ ਉੱਤੇ ਇੰਨਾ ਦਬਾਅ ਪਾਇਆ, ਉਸ ਨੂੰ ਬਲੈਕਮੇਲ ਕੀਤਾ ਕਿ ਉਸ ਨੂੰ ਆਤਮ ਹੱਤਿਆ ਕਰਨੀ ਪੈ ਗਈ। ਇਹ ਤਾਂ ਚਲੋ ਤਫਤੀਸ਼ ਦਾ ਵਿਸ਼ਾ ਕਿ ਕੀ ਨਿਕਲ ਕੇ ਆਉਂਦਾ ਹੈ, ਆਤਮ ਹੱਤਿਆ ਕੀਤੀ ਹੈ ਜਾਂ ਫਿਰ ਇਸ ਜੋ ਮੀਨਾਕਸ਼ੀ ਸ਼ਰਮਾ ਇਸ ਨੇ ਹੀ ਉਸ ਦੇ ਗੋਲੀ ਮਾਰੀ ਹੈ। ਪਰ ਇਸ ਵਿੱਚ ਆਪਾਂ ਖੁਦ ਸੋਚ ਸਕਦੇ ਹਾਂ ਕਿ ਸ਼ਾਇਦ ਇੱਦਾਂ ਦਾ ਨਹੀਂ ਹੋ ਸਕਦਾ, ਮੀਨਾਕਸ਼ੀ ਸ਼ਰਮਾ ਨੇ ਗੋਲੀ ਨਹੀਂ ਮਾਰੀ ਹੋਣੀ, ਉਸ ਨੇ ਖੁਦ ਹੀ ਆਤਮ ਹੱਤਿਆ ਕਰ ਲਿੱਤੀ ਹੋਊ, ਕਿਉਂਕਿ ਮੀਨਾਕਸ਼ੀ ਸ਼ਰਮਾ ਲਈ ਤਾਂ ਉਹ ਇੱਕ ਮੁਰਗੀ ਸੀ ਸੋਨੇ ਦਾ ਅੰਡਾ ਦੇਣ ਵਾਲੀ, ਉਹ ਉਸ ਨੂੰ ਨਹੀਂ ਮਾਰ ਸਕਦੀ। ਫਿਰ ਵੀ ਚਲੋ ਇਹ ਤਾਂ ਪੁਲਿਸ ਨੇ ਤਫਤੀਸ਼ ਕਰਨੀ ਹੈ, ਪੁਲਿਸ ਨੂੰ ਜਾਂਚ ਕਰੇਗੀ, ਫਿਰ ਹੀ ਪਤਾ ਲੱਗਿਆ ਕਿ ਆਖਰ ਗੱਲ ਕੀ ਸੀ। ਸੋ ਇਹ ਘਟਨਾ ਜਿਹੜੀ ਹੈ, ਇਹ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਪੁਲਿਸ ਵਾਲੇ ਦਾ ਹੀ ਪੁਲਿਸ ਵਾਲੀ ਦੇ ਨਾਲ ਅਫੇਅਰ ਚੱਲ ਪੈਂਦਾ। ਉਮਰ ਦਾ ਬੜਾ ਜ਼ਿਆਦਾ ਫਰਕ ਹੁੰਦਾ ਇਹਨਾਂ ਦਾ, ਕਿਉਂਕਿ 1997 ਦੇ ਵਿੱਚ ਜੋ ਅਰੁਣ ਕੁਮਾਰ ਹੁੰਦਾ ਇਸ ਦੀ ਭਰਤੀ ਹੁੰਦੀ ਹੈ ਤੇ 2014 ਦੇ ਵਿੱਚ, 2019 ਦੇ ਵਿੱਚ, ਸੌਰੀ, 2019 ਦੇ ਵਿੱਚ ਜੋ ਭਰਤੀ ਹੁੰਦੀ ਹੈ ਉਹ ਹੁੰਦੀ ਹੈ ਮੀਨਾਕਸ਼ੀ ਸ਼ਰਮਾ ਦੀ। ਯਾਨੀ ਇਹਨਾਂ ਦੀ ਉਮਰ ਦੇ ਵਿੱਚ ਬੜਾ ਜ਼ਿਆਦਾ ਫਰਕ ਹੁੰਦਾ ਹੈ। ਤੇ ਫਿਰ ਇੱਧਰ ਵੀ ਸ਼ਾਇਦ ਅਰੁਣ ਰਾਏ ਨੂੰ ਲੱਗਦਾ ਹੋਵੇ, ਅਰੁਣ ਕੁਮਾਰ ਰਾਏ ਨੂੰ, ਕਿ ਇਹ ਤਾਂ ਗੱਲ ਬਣ ਗਈ, ਪਰ ਗੱਲ ਬੜੀ ਜ਼ਿਆਦਾ ਗਲਤ ਬਣੀ, ਕਿਉਂਕਿ ਇਸ ਦਾ ਜੋ ਨਤੀਜਾ ਸੀ ਬੜਾ ਜ਼ਿਆਦਾ ਘਾਤਕ ਨਿਕਲਿਆ, ਜਿਸ ਦੇ ਕਾਰਨ ਅਰੁਣ ਰਾਏ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਸੋ ਅੱਜ ਕਾਫੀ ਟਾਈਮ ਬਾਅਦ ਲਾਈਵ ਹੋਏ ਹਾਂ, ਸੋਚਿਆ ਕਿ ਇੱਕ ਅਲੱਗ ਤਰ੍ਹਾਂ ਦਾ ਦੇਖੀਏ ਕਿ ਦਰਸ਼ਕਾਂ ਦੇ ਨਾਲ ਸਿੱਧੇ ਅਟੈਚ ਹੋ ਕੇ ਗੱਲਬਾਤ ਕਰਨ ਦਾ ਜੋ ਸਵਾਦ ਆਉਂਦਾ ਉਹ ਵੱਖਰਾ ਹੀ ਆਉਂਦਾ ਗਾ। ਸੋ ਇੱਥੇ ਕੁਲਵਿੰਦਰ ਸਿੰਘ ਜੀ ਚਹਿਲ ਹੈਲੋ ਲਿਖ ਕੇ ਭੇਜਦੇ ਨੇ। ਬਾਈ ਜੀ ਧੰਨਵਾਦ, ਜੋ ਵੀ ਦੋਸਤ ਜੁੜੇ ਹੋਏ ਇਸ ਲਾਈਵ ਦੇ ਵਿੱਚ, ਵੀਡੀਓ ਨੂੰ ਲਾਈਕ ਕਰ ਦਿਓ ਤੇ ਜੇ ਤੁਹਾਡੇ ਕੋਈ ਸਵਾਲ ਨੇ, ਤੁਸੀਂ ਕੋਈ ਪੁੱਛਣਾ ਚਾਹੁੰਦੇ ਹੋ ਤਾਂ ਮੈਂ ਆਪਣੇ ਆਪ ਨੂੰ ਭਾਗਸ਼ਾਲੀ ਸਮਝੂੰਗਾ ਕਿ ਤੁਸੀਂ ਮੇਰੇ ਨਾਲ ਗੱਲਬਾਤ ਕਰ ਰਹੇ ਹੋ, ਕਿਉਂਕਿ ਮੈਂ ਕਾਫੀ ਟਾਈਮ ਬਾਅਦ ਲਾਈਵ ਹੋਇਆਗਾ ਆਪਣੇ ਚੈਨਲ ਦੇ ਉੱਤੇ। ਮੈਨੂੰ ਲੱਗਿਆ ਕਿ ਲਾਈਵ ਹੋ ਕੇ ਜੋ ਗੱਲ ਸੁਣਾਉਣ ਦਾ ਸਵਾਦ ਆ ਸ਼ਾਇਦ ਉਹ ਦੂਜੂ ਨਹੀਂ ਆਉਂਦਾ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸੋ ਜੋ ਦੋਸਤ ਇਸ ਵਕਤ ਮੇਰੇ ਨਾਲ ਜੁੜੇ ਹੋਏ ਨੇ। ਏਕਮ ਨੂਰ ਜੀ, ਸੰਦੀਪ ਸਿੰਘ ਜੀ, ਕਿਵੇਂ ਸਾਰੇ ਦੋਸਤ? ਵਧੀਆ ਠੀਕ ਹੋ? ਉਮੀਦ ਕਰਦਾ ਪਰਮਾਤਮਾ ਅੱਗੇ ਕਿ ਤੁਸੀਂ ਸਭ ਠੀਕ ਹੋਵੋਗੇ।
ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕਮੈਂਟ ਕਰੋ ਤਾਂ ਜੋ ਆਪਾਂ ਇੱਕ ਦੂਜੇ ਨਾਲ ਗੱਲਬਾਤ ਕਰ ਸਕੀਏ। ਤੁਹਾਨੂੰ ਕਿੱਦਾਂ ਲੱਗਿਆ ਮੇਰਾ ਲਾਈਵ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤਕਰੀਬਨ ਆਪਾਂ 152 ਜਾਣੇ, ਮੁਕੇਸ਼ ਬਾਵਾ ਜੀ, 152 ਜਾਣੇ ਲਾਈਵ ਦੇ ਵਿੱਚ ਬੈਠੇ ਹਾਂ। ਸੋ ਤਕਰੀਬਨ 15 ਮਿੰਟਾਂ ਦਾ ਲਾਈਵ ਹੋ ਚੁੱਕਿਆ। ਸੋ ਤੁਸੀਂ ਮੈਨੂੰ ਇਸ ਲਾਈਵ ਨੂੰ ਦੇਖ ਕੇ ਉਸ ਤੋਂ ਬਾਅਦ ਮੈਨੂੰ ਕਮੈਂਟ ਕਰਕੇ ਦੱਸੋ ਕਿ ਇੱਦਾਂ ਜੇ ਮੈਂ ਤੁਹਾਨੂੰ ਜੋ ਇਹ ਸਟੋਰੀਆਂ ਨੇ, ਜੋ ਕ੍ਰਾਈਮ ਸਟੋਰੀਆਂ ਨੇ ਸੁਣਾਵਾਂ ਤਾਂ ਤੁਹਾਨੂੰ ਕਿੱਦਾਂ ਦਾ ਲੱਗੇਗਾ। ਫਿਰ ਆਪਾਂ ਉਸ ਤਰ੍ਹਾਂ ਵੀ ਇਹ ਜੋ ਸਟੋਰੀਆਂ ਨੇ, ਜੋ ਕਈ ਵਾਰ ਕੋਈ ਬ੍ਰੇਕਿੰਗ ਨਿਊਜ਼ ਹੁੰਦੀ ਹੈ, ਉਹ ਤੁਹਾਨੂੰ ਮੈਂ ਇੱਦਾਂ ਸੁਣਾ ਦਿਆ ਕਰਾਂਗਾ, ਕਿਉਂਕਿ ਇੱਕ ਦੂਜੇ ਨਾਲ ਆਪਾਂ ਅਟੈਚ ਹੋ ਜਾਵਾਂਗੇ। ਇੰਨੇ ਨਾਲ ਤੁਸੀਂ ਵੀ ਕੋਈ ਮੈਸੇਜ ਕਰਕੇ, ਕੋਈ ਕਮੈਂਟ ਕਰਕੇ ਤੁਸੀਂ ਮੈਥੋਂ ਕੁਛ ਪੁੱਛਣਾ ਤਾਂ ਪੁੱਛ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਦੋਸਤ ਲਾਈਵ ਦੇ ਵਿੱਚ ਜੁੜੇ ਨੇ, ਲਾਈਵ ਆ ਕੇ ਤੁਸੀਂ ਮੈਨੂੰ ਸੁਣਿਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਸੋ ਮੈਨੂੰ ਤਾਂ ਹੁਣ ਇਹ ਵੀ ਨਹੀਂ ਪਤਾ ਕਿ ਇਹ ਲਾਈਵ ਕੱਟਣਾ ਕਿਵੇਂ ਆ, ਕਿਉਂਕਿ ਮੈਂ ਬਹੁਤ ਸਮੇਂ ਬਾਅਦ ਲਾਈਵ ਹੋਇਆ। YouTube ਨੇ ਥੋੜ੍ਹੇ ਸਿਸਟਮ ਚੇਂਜ ਕਰ ਦਿੱਤੇ, ਪਹਿਲਾਂ ਵਾਲਾ ਸਿਸਟਮ ਨਹੀਂ ਹੁਣ ਰਿਹਾ ਜਿਵੇਂ ਪਹਿਲਾਂ ਲਾਈਵ ਹੁੰਦੇ ਸੀ, ਕਿਉਂਕਿ ਕਾਫੀ ਟਾਈਮ ਹੋ ਚੁੱਕਿਆ ਗਾ ਲਾਈਵ ਮੈਨੂੰ ਚੈਨਲ ਉੱਤੇ ਆਏ ਨੂੰ। ਸੋ ਦੇਖਦੇ ਹਾਂ ਕਿ ਕਿੱਦਾਂ ਇਹ ਜੋ ਲਾਈਵ ਹੈ ਕੱਟਿਆ ਜਾ ਸਕਦਾ। ਸੋ ਬਹੁਤ ਬਹੁਤ ਮਿਹਰਬਾਨੀ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਤੁਸੀਂ ਹਮੇਸ਼ਾ ਮੇਰੀਆਂ ਵੀਡੀਓ ਨੂੰ ਪਿਆਰ ਦਿੱਤਾ, ਦਿੰਦੇ ਹੋ, ਕਾਫੀ ਸਮੇਂ ਤੋਂ ਮੇਰੇ ਨਾਲ ਜੁੜੇ ਹੋਏ, ਕਿਉਂਕਿ 2017 ਦਾ ਜੋ ਇਹ ਮੇਰਾ ਚੈਨਲ ਹੈ। ਪਹਿਲਾਂ ਮੈਂ ਇਸ ਉੱਤੇ ਫਨੀ ਜੋ ਵੀਡੀਓ ਪਾਉਂਦਾ ਹੁੰਦਾ ਸੀਗਾ, ਤੁਹਾਨੂੰ ਚੁਟਕਲੇ ਵਗੈਰਾ ਵੀ ਮੈਂ ਬਹੁਤ ਸੁਣਾਏ ਨੇ, ਅਤੇ ਹੁਣ ਜੋ ਕ੍ਰਾਈਮ ਸਟੋਰੀਆਂ ਮੈਂ ਤੁਹਾਨੂੰ ਸੁਣਾਉਣ ਲੱਗਿਆ। ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਇਹ ਵੀ ਮੈਨੂੰ ਦੱਸਿਓ। ਸੋ ਮੈਨੂੰ ਜ਼ਿਆਦਾ ਬੜੇ ਦੋਸਤ ਜੁੜੇ ਨੇ, ਮੈਨੂੰ ਲੱਗਦਾ ਨਹੀਂ ਸੀ ਕਿ ਇੰਨੇ ਆਪਾਂ ਜੁੜਾਂਗੇ। 156 ਇਸ ਵਕਤ ਮੇਰੇ ਨਾਲ ਦੋਸਤ ਜੁੜੇ ਹੋਏ ਨੇ। ਲਾਈਕ ਕਰ ਦਿਓ ਮੇਰੀ ਵੀਡੀਓ ਨੂੰ ਤਾਂ ਜੋ ਅੱਗੇ ਤੋਂ ਮੈਂ ਹੋਰ ਵਧੀਆ ਢੰਗ ਨਾਲ ਤੁਹਾਨੂੰ ਲਾਈਵ ਬੈਠ ਕੇ ਜੋ ਕੋਈ ਕ੍ਰਾਈਮ ਸਟੋਰੀ ਆਉਂਦੀ ਆ ਉਹ ਸੁਣਾਵਾਂ, ਕਿਉਂਕਿ ਜ਼ਿਆਦਾ ਜੋ ਵਧੀਆ ਲੱਗਦਾ ਉਹ ਲਾਈਵ ਬੈਠ ਕੇ ਲੱਗਦਾ ਗਾ, ਕਿਉਂਕਿ ਲਾਈਵ ਗੱਲਾਂ ਕਰਕੇ ਲੱਗਦਾ ਗਾ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਮੈਂ ਇਸ ਲਾਈਵ ਨੂੰ ਕੱਟ ਰਿਹਾ ਗਾ, ਕਿਉਂਕਿ ਮੈਨੂੰ ਇੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਲਾਈਵ ਇਹ ਕੱਟਿਆ ਕਿੱਦਾਂ ਜਾਵੇਗਾ। ਮੈਂ ਉਸ ਬਾਰੇ ਦੇਖ ਰਿਹਾ ਕਿ ਕਿੱਦਾਂ ਲਾਈਵ ਨੂੰ ਆਪਾਂ ਕੱਟ ਸਕਦੇ ਹਾਂ। Start poll start.
ਹਰਵਿੰਦਰ ਸਿੰਘ ਜੀ, ਹਰਵਿੰਦਰ ਸਿੰਘ ਜੀ, ਗੁਰਲੀਨ ਕੌਰ ਜੀ, ਇਹ ਦੋਸਤ ਜੋ ਬੈਠੇ ਨੇ, ਜੋ ਕਮੈਂਟ ਕਰ ਰਹੇ ਨੇ ਇਸ ਵਕਤ, ਬਹੁਤ ਬਹੁਤ ਮਿਹਰਬਾਨੀ। ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ ਜਿਹੜੇ ਇਸ ਵਕਤ ਬੈਠ ਕੇ ਮੈਨੂੰ ਸੁਣ ਰਹੇ ਨੇ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਸਭ ਤੋਂ ਵੱਡਾ ਜੋ ਸਭ ਤੋਂ ਕੀਮਤੀ ਆ ਉਹ ਬੰਦੇ ਦਾ ਸਮਾਂ ਗਾ। ਤੁਸੀਂ ਇੰਨਾ ਸਮਾਂ ਕੱਢਿਆ ਕਿ ਤੁਸੀਂ ਮੈਨੂੰ ਲਾਈਵ ਦੇਖ ਰਹੇ ਹੋ, ਤੁਸੀਂ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੇ ਲਾਈਵ ਨੂੰ ਪਿਆਰ ਦੇ ਰਹੇ ਹੋ, ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ। ਸੋ ਮੈਂ ਅੱਗੇ ਤੋਂ ਕੋਸ਼ਿਸ਼ ਕਰਾਂਗਾ ਕਿ ਇੱਦਾਂ ਹੀ ਲਾਈਵ ਬੈਠ ਕੇ ਤੁਹਾਨੂੰ ਜੋ ਕੋਈ ਸਟੋਰੀ ਵਗੈਰਾ ਉਹ ਸੁਣਾਈ ਜਾਵੇ, ਕ੍ਰਾਈਮ ਸਟੋਰੀਆਂ, ਬ੍ਰੇਕਿੰਗ ਨਿਊਜ਼ ਵਗੈਰਾ ਦੀ ਜਾਣਕਾਰੀ ਤੁਹਾਨੂੰ ਮੈਂ ਲਾਈਵ ਦੇਵਾਂ। ਸੋ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ, ਸਤਿ ਸ਼੍ਰੀ ਅਕਾਲ।